ਕੀ ਇਫੈਕਟਿਵ ਸੁਪਰਵੀਜ਼ਨ ਲਈ ਜਿਹੜੇ ਸਾਡੇ ਸੀਨੀਅਰ ਆਫੀਸਰਸ ਹੈਗੇ ਜਿਨ੍ਹਾਂ ਨੂੰ ਡਿਸਟ੍ਰਿਕਟਸ ਅਲੋਟ ਕੀਤੇ ਗਏ ਉਹ ਆਪ ਫੀਲਡ ਦੇ ਵਿੱਚ ਉਤਰਨਗੇ ਤੇ ਕੱਲ ਸਵੇਰੇ ਤੋਂ ਅਸੀਂ ਦੁਬਾਰਾ ਜਿਹੜਾ ਆਪਰੇਸ਼ਨ ਪ੍ਰਹਾਰ ਦਾ ਦੂਜਾ ਚਰਨ ਹੈਗਾ 72 ਘੰਟੇ ਦਾ ਆਪਸ ਪ੍ਰਹਾਰ 2 ਸ਼ੁਰੂ ਕਰਾਂਗੇ ਤੋਂ ਇਸ ਦੇ ਵਿੱਚ ਜਿਹੜੇ ਵਾਂਟਡ ਕ੍ਰਿਮੀਨਲਸ ਹੈਗੇ ਜਿਹੜੇ ਵਾਂਟਡ ਇਨ ਕਰਾਈਮਸ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਐਫਰਟਸ ਕੀਤੇ ਜਾਣਗੇ ਤੇ ਮੈਂ ਇਹ ਵੀ ਕਲੈਰੀਫਾਈ ਕਰਨਾ ਚਾਹੁੰਦਾ ਕਿ ਕਈ ਤਰ੍ਹਾਂ ਦੀ ਪ੍ਰਾਂਤਿਆਂ ਤੇ ਫੇਕ ਨੈਰੇਟਿਵ ਜਿਹੜੇ ਫੈਲਾਏ ਜਾਂਦੇ ਹੈਗੇ ਤੇ ਪੁਲਿਸ ਵਿਲ ਅਰੈਸਟ ਓਨਲੀ ਅ ਪਰਸਨ ਹੂ ਇਸ ਵਾਂਟਡ ਫਾਰ ਕ੍ਰਾਈਮ ਤੇ ਸਾਡਾ ਪਰਪਸ ਹੈਗਾ ਪੰਜਾਬ ਨੂੰ ਮਹਿਫੂਜ਼ ਬਣਾਨਾ ਸੇਫ ਬਣਾਨਾ ਆਮ ਲੋਕਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਦੇਣਾ ਤੇ ਅਸੀਂ ਡਿਟੇਲਡ ਇਨਸਟਰਕਸ਼ਨਸ ਆਪਰੇਸ਼ਨਲ ਪ੍ਰੇਪੇਅਰਡਨੈਸ ਦੇ ਵੀ ਜਾਰੀ ਕੀਤੇ ਹੈ ਕਿ ਸੀਨੀਅਰ ਆਫਿਸਰਸ ਐਸਐਸਪੀਜ਼ ਡੀਆਈਜੀਜ਼ ਸੀ ਕਮਿਸ਼ਨਰਸ ਆਫ ਪੁਲਿਸ ਉਹ ਜਿਹੜੇ ਇੰਪੋਰਟੈਂਟ ਸੀਨਸ ਆਫ ਕ੍ਰਾਈਮ ਹੈਗੇ ਉਹਨਾਂ ਨੂੰ ਵਿਜ਼ਿਟ ਕਰਨਗੇ ਤੇ ਉਹ ਆਪ ਫੀਲਡ ਦੇ ਵਿੱਚ ਉਤਰ ਕੇ ਪੈਟਰੋਲਿੰਗ ਕਰਨਗੇ ਡਿਊਟੀਆਂ ਦੀ ਚੈਕਿੰਗ ਕਰਨਗੇ ਤੇ ਜਿਹੜਾ ਮੈਨਪਾਵਰ ਹੈਗਾ ਉਸ ਨੂੰ ਆਰਗੂਮੈਂਟ ਕਰਕੇ ਨਾਨ ਕੋਰ ਡਿਊਟੀਆਂ ਤੋਂ ਮੈਨਪਾਵਰ ਵਿਦਡਰਾ ਕਰਕੇ ਕੋਰ ਡਿਊਟੀਆਂ ਪੈਟਰੋਲਿੰਗ ਦੇ ਵਿੱਚ ਪੁਲਿਸ ਸਟੇਸ਼ਨਸ ਦੇ ਵਿੱਚ ਜਿਹੜਾ ਮੈਨਪਾਵਰ ਉਹ ਵੱਧ ਤੋਂ ਵੱਧ ਡਿਪਲੋਏ ਕੀਤਾ ਜਾਊਗਾ ਤੇ ਇੱਕ ਸੀਨੀਅਰ ਆਫੀਸਰਸ ਵਿਲ ਰਿਵਿਊ ਦੀ ਡਿਪਲॉयਮੈਂਟ ਜਿਹੜੇ ਸਾਡੇ ਨਾਕੇ ਆ ਸਟੈਟਿਕ ਡਿਊਟੀਆਂ ਹੈਗੀਆਂ ਉਹਨਾਂ ਦਾ ਰਿਵਿਊ ਕਰਕੇ ਕਿ ਹਰ ਜ਼ਿਲ੍ਹੇ ਦੇ ਵਿੱਚ ਫਿਕਸ ਜਿਵੇਂ ਨਾਕੇ ਰਾਉਂਡ ザ क्लॉक ላይ ਚੱਲਣਗੇ ਜਿਹੜੇ ਫੁਲੀ ਇਕਵਿਪਡ ਹੋਣਗੇ ਤੇ ਵਹੀਕਲ ਚੈਕਿੰਗ ਤੇ ਫੋਕਸ ਰਹੂਗਾ ਸਪੈਸ਼ਲੀ ਟੂ व्हीਲਰਸ ਤੇ ਇੱਕ ਐਸਓਪੀ ਵੀ ਅਸੀਂ ਤਿਆਰ ਕਰਕੇ ਇਸ਼ੂ ਕੀਤਾ ਹੈ ਕਿ ਕੋਈ ਵੀ ਇਨਸੀਡੈਂਟ ਹੁੰਦਾ ਹੈ ਤੇ ਉਸ ਤੇ ਰਿਸਪੌਂਸ ਕਿਸ ਤਰ੍ਹਾਂ ਦਾ ਹੋਊਗਾ ਤੇ ਇਸ ਦੇ ਵਿੱਚ ਅਸੀਂ ਕਾਫੀ ਫੋਕਸ ਯੂਜ਼ ਆਫ ਵਾਇਰਲੈਸ ਨੈਟਵਰਕ ਤੇ ਕਰ ਰਹੇ ਹਾਂਗੇ ਕਿ ਇਮੀਡੀਏਟਲੀ ਹਰ ਥਾਣੇ ਦੇ ਡਿਊਟੀ ਆਫਿਸਰਸ ਜਿਹੜੇ ਐਨਜੀਓਜ਼ ਹੈਗੇ ਉਨਾ ਕੁਲ ਵਾਕੀ ਟੋਕੀ ਸੈੱਟ ਹੋਨੇ ਯਕੀਨੀ ਬਣਾਇਆ ਜਾਊਗਾ ਉਹ ਆਪਣੇ ਪੁਲਿਸ ਸਟੇਸ਼ਨ ਨਾਲ ਇਨ ਕਮਿਊਨੀਕੇਸ਼ਨ ਰਹਿਣਗੇ ਜਦੋਂ ਕੋਈ ਰਿਪੋਰਟ ਆਂਦੀ ਹੈ ਉਸ ਤੋਂ ਬਾਅਦ ਡਿਸਟ੍ਰਿਕਟ ਕੰਟਰੋਲ ਰੂਮ ਨੂੰ ਇਮੀਡੀਏਟਲੀ ਇਨਫੋਰਮ ਕੀਤਾ ਜਾਊਗਾ ਡਿਪੈਂਡਿੰਗ ਔਨ ਦੀ ਨੇਚਰ ਆਫ ਇਨਸੀਡੈਂਟ ਸੋ ਉਸ ਏਰੀਆ ਨੂੰ ਸੀਲ ਕਿਵੇਂ ਕਰਨਾ ਹੈ ਸੀਲਿੰਗ ਆਪਰੇਸ਼ਨ ਕਿਵੇਂ ਕਰਨੀ ਹੈ ਐਗਜ਼ਿਟ ਆਫ ਕ੍ਰਿਮੀਨਲਸ ਆਫਟਰ ਕਮਿਟਿੰਗ ਦਾ ਕਰਾਇਮ ਕ੍ਰਿਮੀਨਲਸ ਦੀ ਚੇਸ ਸੋ ਇਸ ਦਾ ਇੱਕ ਇਲੈਬੋਰੇਟ ਇਸ ਦਾ ਇੱਕ ਐਸਓਪੀ ਇਸ਼ੂ ਕੀਤਾ ਗਿਆ ਹੈਗਾ ਤੇ ਟਾਈਮ ਟੂ ਟਾਈਮ ਅਸੀਂ ਇਸ ਦੀ ਰਿਹਰਸਲ ਸਟੇਟਲਸ ਵੀ ਕਰਾਂਗੇ ਤੇ ਸਾਡਾ ਏਮ ਹੈਗਾ ਕਿ ਜਿਹੜਾ ਇਹ ਦੂਜੀ ਵਾਰ ਆਪਰੇਸ਼ਨ ਪ੍ਰਹਾਰ ਹੋ ਰਿਹਾ ਹੈ ਕਿ ਪੰਜਾਬ ਤੋਂ ਜਵੇਂ ਮੈਂ ਪਹਿਲੇ ਵੀ ਕਿਹਾ ਸੀਗਾ 20 ਜਨਵਰੀ ਨੂੰ ਜਦੋਂ ਸੀ ਲਾਂਚ ਕੀਤਾ ਸੀ ਕਿ ਸਾਡਾ ਟੀਚਾ ਸਾਡਾ ਏਮ ਹੈਗਾ ਕਿ ਪੰਜਾਬ ਨੂੰ ਕ੍ਰਾਈਮ ਤੋਂ ਤੇ ਗੈਂਗਸਟਰਸ ਤੋਂ ਮੁਕਤ ਕੀਤਾ ਜਾਵੇ ਕੋਈ ਵੀ ਪੰਜਾਬ ਦੇ ਵਿੱਚ ਕ੍ਰਾਈਮ ਕਰੂਗਾ ਤੇ ਉਸ ਨੂੰ ਚੇਸ ਕੀਤਾ ਜਾਊਗਾ ਭਾਰਤ ਦੇ ਹਰ ਕੋਨੇ ਤੋਂ ਅਸੀਂ ਅਸੀਂ ਉਹਦੇ ਮਗਰ ਜਾਵਾਂਗੇ ਸੋ देयर इज नो ਐਬਸੋਲਿਊਟ ਜ਼ੀਰੋ ਟੋਲਰੈਂਸ ਫਾਰ ਕ੍ਰਾਈਮ ਐਂਡ ਆਰਗੇਨਾਈਜ਼ਡ ਕ੍ਰਾਈਮ ਆਈ ਵਿਲ ਵੈਲਕਮ ਐਨੀ ਕੁਐਸ਼ਨਸ हां अच्छा हिंदी हिंदी में कर दो एक बार सुनना प्यारी एक बेनंती मेरी एक बेनंती मेरी ਸੁਣਨਾ <tune> ਹਾਪੇ